ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੌਰ ਬਲੌਗ ਤੇ ਤੁਹਾਡਾ ਸਵਾਗਤ ਹੈ। ਸਵੇਰ ਦੇ ਵੱਜ ਚੁੱਕੇ ਨੇ ਛੇ। ਅੱਜ ਮੈਂ ਪੰਜ ਸਾਢੇ ਪੰਜ ਉੱਠ ਖੜੀ ਸੀ ਤੇ ਸਿਰ ਧੋਤਾ, ਨਹਾਤੀ, ਕਿਉਂਕਿ ਅੱਜ ਹੈਗੀ ਆ ਆਪਣੇ ਪ੍ਰਸ਼ਾਦੇ ਦੀ ਵਾਰੀ, ਜੋ ਕਿ ਅਸੀਂ ਨਾਨਕਸਰ ਬਰਨਾਲੇ ਨਾਨਕਸਰ ਬਾਬਾ ਜੀ ਦੇ ਉੱਥੇ ਗੁਰਦੁਆਰਾ ਸਾਹਿਬ ਪਹੁੰਚਾਉਂਦੇ ਆਂਗੇ ਨਾਨਕਸਰ। ਤੇ ਰਾਤ ਅਸੀਂ ਕੱਟ ਕੇ ਰੱਖ ਲਈਆਂ ਸੀ ਗਾਜਰਾਂ, ਗੋਭੀ, ਮਟਰ, ਆਲੂ, ਧਨੀਆ, ਸਭ ਮਿਰਚਾਂ, ਸਭ ਕੁਛ ਰੈਡੀ ਕਰਕੇ ਰੱਖ ਲਿਆ ਸੀ। ਹੁਣ ਆਪਾਂ ਇਹਨਾਂ ਨੂੰ ਧੋ ਕੇ ਵਾਸ਼ ਕਰਕੇ ਫਿਰ ਮੈਂ ਉੱਥੇ ਸਬਜ਼ੀ ਮਿਕਸ ਤਿਆਰ ਕਰੂੰਗੀ। ਜਦ ਤੱਕ ਉੱਧਰੋਂ ਚਾਚਾ ਜੀ, ਆਂਟੀ ਹੁਣੀ ਵਰਗੇ ਆ ਜਾਣਗੇ ਦੋਨੋਂ, ਤੇ ਮੰਮੀ ਨਹਾਉਣ ਗਏ ਆ। ਮੰਮੀ ਨਹਾ ਕੇ ਆਉਣਗੇ ਤੇ ਚਾਹ ਬਣਾਉਣਗੇ ਤੇ ਮੈਂ ਪਰ ਸਬਜ਼ੀ ਤਿਆਰ ਕਰੂੰਗੀ। ਤੇ ਇਦਾਂ ਹੀ ਵੀਡੀਓ ਨਾਲ ਬਣੇ ਰਹੋ, ਆਪਾਂ ਤੁਹਾਨੂੰ ਦੱਸਾਂਗੇ। ਨਾਲੇ ਮੈਂ ਤੁਹਾਨੂੰ ਇਹ ਵੀ ਦੱਸੂੰਗੀ ਕਿ ਆਪਣੇ ਪ੍ਰਸਾਦੇ ਦੀ ਹਰ ਮਹੀਨੇ ਵਾਰੀ ਕਿੱਦਾਂ ਲੱਗਦੀ ਆ ਤੇ ਕਿਉਂ ਲੱਗਦੀ ਆ, ਤੇ ਉਹ ਮੰਮੀ ਤੁਹਾਨੂੰ ਡਿਟੇਲ 'ਚ ਦੱਸਣਗੇ। ਤੇ ਬਣੇ ਰਹੋ ਇੱਦਾਂ ਬਲੌਗ ਨਾਲ ਹੀ। ਤੇ ਆਪਣੇ ਸਾਹਮਣੇ ਗੁਰਦੁਆਰਾ ਸਾਹਿਬ ਪਾਠ ਹੋ ਰਿਹਾ ਆ, ਸਾਹਮਣੇ ਗੁਰਦੁਆਰਾ ਸਾਹਿਬ ਪਾਠ ਹੋ ਰਿਹਾ। ਬਣੇ ਰਹੋ ਇੱਦਾਂ ਹੀ ਬਲੌਗ ਨਾਲ, ਤੁਹਾਨੂੰ ਦੱਸਦੇ ਆ ਅੱਗੇ ਦੀ। ਆਪਾਂ ਆਪਾਂ ਸਬਜ਼ੀ ਧੋ ਧੋ ਕੇ ਰੱਖਤੀ ਸਾਰੀ, ਮਿਰਚਾਂ ਗ੍ਰਾਈਂਡ ਕਰ ਲਈਆਂ, ਤੇ ਆਪਾਂ ਹੁਣ ਮੰਮੀ ਨੂੰ ਪੁੱਛਦੇ ਆ ਵੀ ਆਪਾਂ ਪ੍ਰਸਾਦੇ ਦੀ ਵਾਰੀ ਕਿੱਦਾਂ ਲਾਉਨੇ ਆ, ਕੀ ਗੱਲਬਾਤ ਆ। ਮੰਮੀ ਦੱਸੋ।
ਬਸ ਉਹੀ ਗੁਰੂ ਘਰੇ ਵਾਰੀ ਲਾਉਣੀ ਪ੍ਰਸਾਦੇ ਦੀ, ਹੋ ਗਏ ਮੈਨੂੰ ਲੱਗਦਾ ਪੈਂਹਠ ਸਾਲ ਹੋ ਗਏ।
ਪਾਪਾ ਨੂੰ ਪ੍ਰਸਾਦੇ ਦੀ ਵਾਰੀ ਲਾਉਂਦੇ ਨੂੰ।
ਹੂੰ, ਪੱਕੀ ਲੱਗੀ ਵੀ ਉੱਥੇ ਗੁਰੂ ਘਰੇ ਚਲੀ ਜਾਂਦੀ।
ਅੱਛਾ ਅੱਛਾ।
ਮਹੀਨੇ ਦੀ ਵਾਰੀ ਇੱਕ ਮਹੀਨੇ ਵਾਲੀ ਹੁੰਦੀ ਹੈ, ਇੱਕ ਸਾਲ ਵਾਲੀ ਹੁੰਦੀ ਹੈ।
ਸਾਲ ਵਾਲੀ ਜਿਹੜੀ ਪੱਚੀ ਜਨਵਰੀ ਨੂੰ ਆਉਂਦੀ ਆ।
ਭੋਰਾ ਸਾਹਿਬ ਦੇ ਵਿੱਚ ਪਾਠ ਪ੍ਰਕਾਸ਼ ਹੁੰਦੇ ਆ, ਪੱਚੀ ਦਿਨ ਸੇਵਾ ਚੱਲਦੀ ਉਹਨਾਂ ਦੀ।
ਹੂੰ ਇੱਕ ਇੱਕ ਜਨਵਰੀ ਤੋਂ ਲੈ ਕੇ ਛੱਬੀ ਜਨਵਰੀ ਤੱਕ, ਛੱਬੀ ਜਨਵਰੀ ਨੂੰ ਭੋਗ ਪੈਂਦੇ ਆ।
ਛੱਬੀ ਤਰੀਕ ਨੂੰ, ਦੋ ਤਰੀਕ ਤੋਂ ਪ੍ਰਕਾਸ਼ ਹੁੰਦੇ ਆ, ਛੱਬੀ ਜਨਵਰੀ ਦੇ ਭੋਗ ਹੁੰਦੇ ਆ।
ਹੂੰ ਓਕੇ।
ਉਹਨੇ ਦਿਨ ਘਰਾਂ ਦੀਆਂ ਪੱਕੀਆਂ ਬਾਰੀਆਂ ਲੱਗੀਆਂ ਹੁੰਦੀਆਂ।
ਵੀ ਸਾਰਿਆਂ ਨੇ ਇੱਕ ਮਹੀਨੇ 'ਚ ਕਿਸੇ ਦੀ ਵਾਰੀ ਆਉਂਦੀ ਹੈ, ਇੱਕ ਮਹੀਨੇ 'ਚ ਕਿਸੇ ਦੀ, ਕਿਸੇ ਦੀ, ਮਤਲਬ ਆਪਣੇ ਜਿੰਨੇ ਲਾਗੇ ਤਾਗੇ ਆ ਜਾਂ ਅੱਧੀਆਂ ਬਰਨਾਲੇ 'ਚੋਂ ਵੀ ਲੱਗਦੇ।
ਹਾਂ, ਪੱਚੀ ਬਾਰੀਆਂ ਹੁੰਦੀਆਂ, ਪੱਚੀ ਇੱਕ ਰੋਜ਼ ਡੇਲੀ। ਉਧਰ ਹਾਂ, ਬਰਨਾਲੇ ਚ ਉਧਰੋਂ ਨੇੜੋਂ ਤੇੜੋਂ।
ਹੂੰ ਤੇ ਆਪਾਂ ਨੂੰ ਪੈਂਹਠ ਸਾਲ ਹੋ ਗਏ ਹਨਾ ਪ੍ਰਸਾਦੇ ਦੀ ਵਾਰੀ ਲਾਉਂਦੇ ਨੂੰ।
ਇੱਥੇ ਤਾਂ ਆਪਾਂ ਤਾਂ ਆਪੇ ਹੀ ਵਾਰੀ ਲਾਉਣੇ ਇੱਕ ਘਰ।
ਹਾਂ, ਮਤਲਬ ਅਸੀਂ ਤਿੰਨ ਘਰ ਆਂਗੇ, ਤਿੰਨੋਂ ਕਦੇ ਇੱਕ ਮਹੀਨੇ ਆਂਟੀ ਕੇ ਲਾ ਲੈਂਦੇ ਆ, ਦੂਜੇ ਮਹੀਨੇ ਦੂਜੀ ਆਂਟੀ ਕੇ ਲਾ ਲੈਂਦੇ ਆ, ਤੀਜੇ ਮਹੀਨੇ ਸਾਡੀ, ਤੇ ਕਈ ਵਾਰੀ ਅਸੀਂ ਰਲ ਰਲ ਕੇ ਇਕੱਠੇ ਲਾ ਲੈਂਦੇ ਆ।
ਹੂੰ, ਹਾਂ।
ਮਤਲਬ ਜਿਵੇਂ ਅਸੀਂ ਉੱਧਰ ਰਹਿੰਦੇ ਆਂਗੇ ਤੇ ਅਸੀਂ ਉੱਧਰੋਂ ਪੈਸੇ ਪਾ ਦਿੰਦੇ ਹਾਂ ਹਨਾ ਆਪਾਂ ਉੱਧਰੋਂ ਵੀ।
ਨਹੀਂ, ਇਹ ਸਾਂਝੀ ਚੱਲਦੀ ਹੈ ਵਾਰੀ ਨਾ ਫਿਰ। ਬਾਪੂ ਬੰਨੂ ਸਾਂਝੀ ਵਾਰੀ ਚੱਲਦੀ ਹੈ, ਬਾਪੂ ਦੇ ਫਿਰ ਮੁੰਡੇ ਆ ਗਏ ਨਾ, ਇਹ ਫਿਰ ਰਲ ਕੇ ਸਾਂਝੀ ਵਾਰੀ ਲਾ ਦਿੰਦੇ ਆਪਾਂ।
ਹਾਂ। ਅੱਛਾ। ਓਕੇ, ਵੀ ਆਪਾਂ ਤਿੰਨੇ ਘਰ ਰਲ ਕੇ ਵਾਰੀ ਲਾਉਂਦੇ ਹਾਂ।
ਜਦੋਂ ਆਪਾਂ ਇੱਥੇ ਹੁੰਦੇ ਇੱਥੇ ਲਾ ਦਿੰਦੇ, ਜਦੋਂ ਆਪਾਂ ਉੱਧਰ ਹੁੰਦੇ ਫਿਰ ਆਪਾਂ ਇਹਨਾਂ ਨੂੰ ਸੇਵਾ ਪਾ ਦਿੰਦੇ ਹਾਂ।
ਠੀਕ ਆ।
ਫਿਰ ਇਹ ਬਾਅਦ ਚ ਰੋਟੀ ਪਾਣੀ ਪ੍ਰਸ਼ਾਦਾ ਤਿਆਰ ਕਰਕੇ ਇਹ ਫੜਾ ਕੇ ਆਉਂਦੇ ਆ।
ਠੀਕ ਆ।
ਹੂੰ, ਉਹ ਜਾਣੀ ਕਿ ਆਪਾਂ ਖੰਝਾਈ ਨਹੀਂ ਕਿਤੇ, ਨਾ ਹੀ ਖੰਝਾਉਣੀ ਹੈ, ਫਿਰ ਕੋਈ ਨਾ ਕੋਈ ਵਿਘਨ ਪੈਂਦਾ।
ਹਾਂਜੀ, ਨਹੀਂ ਆਪਾਂ ਕਿਉਂਕਿ ਮੈਨੂੰ ਇੰਨੇ ਸਾਲ ਹੋ ਗਏ ਇੱਥੇ ਆਈ ਨੂੰ, ਮੈਂ ਦੇਖਦੀ ਹਾਂ ਲਗਾਤਾਰ ਆਪਣੀਆਂ ਵਾਰੀਆਂ ਚੱਲਦੀਆਂ ਨੇ ਮਹੀਨੇ ਬਾਅਦ।
ਹਾਂ,
ਤੇ ਹੁਣ ਅੱਗ ਆਂਟੀ ਬਾਲ ਗਏ, ਲੱਕੜ ਲੈਣ ਗਏ ਤੇ ਹੁਣ ਆਪਾਂ ਇੱਥੇ ਬਣਾਵਾਂਗੇ ਸਬਜ਼ੀ। ਸਬਜ਼ੀ ਤੇ ਮੈਂ ਸਾਰਾ ਕੁਝ ਧੋ ਕੇ ਰੱਖ ਲਿਆ ਸੀਗਾ ਤੇ ਹੁਣ ਆਪਾਂ ਇੱਥੇ ਬਣਾਵਾਂਗੇ ਸਬਜ਼ੀ। ਆਂਟੀ ਆ ਗਈ ਆ, ਉਹਨੇ ਚੁੱਲ੍ਹੇ 'ਚ ਚੁਰਚ ਅੱਗ ਮਚਾ ਲਈ ਤੇ ਹੁਣ ਆਪਾਂ ਉਹ ਦੇਗਾ ਧਰਾਂਗੇ। ਦੇਗੇ ਦੇ ਵਿੱਚ ਆਪਾਂ ਭੁੰਨਾਂਗੇ ਤੜਕਾ। ਤੇ ਇਹ ਮੇਰਾ ਛੋਟਾ ਦੇਵਰ ਵੀ ਪਹੁੰਚ ਚੁੱਕਿਆ, ਸੇ ਹਾਏ।
ਹਾਏ।
ਤੇ ਆਪਾਂ ਇਹਦੇ ਤੇ ਦੇਗਾ ਧਰਾਂਗੇ। ਆਂਟੀ ਨਹਾ ਧੋ ਕੇ ਆ ਗਈ ਤੇ ਆਪਾਂ ਮਿਰਚ, ਅਦਰਕ, ਲਸਣ ਦਾ ਪੇਸਟ ਬਣਾ ਲਿਆ ਸੀ ਤੇ ਟਮਾਟਰ ਦੀ ਪਿਊਰੀ ਬਣਾ ਲਈ ਸੀ।
ਚਮਚਾ
ਚਮਚਾ ਇਹਦੇ 'ਚ ਹੈਗਾ ਆ ਤੇ ਲੂਣ ਮਿਰਚ ਆਪਾਂ ਇਹਦੇ ਹਿਸਾਬ ਨਾਲ ਪਾਵਾਂਗੇ।
ਨਾ ਨੂਨ ਦਾ ਲੈ ਕੇ ਨਹੀਂ ਆਈ।
ਨਹੀਂ, ਆਪਾਂ ਇਹਦੇ ਹਿਸਾਬ ਨਾਲ ਪਾਵਾਂਗੇ ਨਾ। ਤੇ ਸਬਜ਼ੀ ਆਪਾਂ ਧੋ ਧੋ ਕੇ ਕੱਟ ਲਈ ਸੀ ਰਾਤ ਹੀ ਤੇ ਸਵੇਰੇ ਮੈਂ ਉੱਠ ਕੇ ਧੋ ਲਈ ਸੀਗੀ।
ਜਿਹੜੇ ਗੋਭੀ ਚੀਰੀ ਉਹ ਕਿੱਥੇ ਆ?
ਆ ਇਹਦੇ ਵਿੱਚ ਹੀ ਆ, ਥੱਲੇ ਆ। ਹੂੰ
ਠੀਕ ਆ।
ਦੇਗਾ ਆਪਾਂ ਧਰਤਾ ਆ, ਪਾਣੀ ਸੁੱਕਣ ਤੇ ਆਂਟੀ ਇਹਦੇ 'ਚ ਆਇਲ ਪਾਊਗੀ, ਫਿਰ ਇਹਦੇ 'ਚ ਜੀਰਾ ਪਾਵਾਂਗੇ। ਥੋੜਾ ਜਿਹਾ ਪਾਣੀ ਸੁੱਕ ਜਾਵੇ ਪਹਿਲਾਂ, ਆਪਾਂ ਦੇਗਾ ਧੋਤਾ ਸੀ, ਇਹ 'ਚ ਪਾਣੀ ਆ, ਪਾਣੀ ਸੁੱਕੇ ਤੇ ਫਿਰ ਆਪਾਂ ਇਹਦੇ 'ਚ ਉਹ ਪਾਵਾਂਗੇ। ਆਂਟੀ ਅਸੀਂ ਸਾਰੇ ਨਹਾ ਲਏ, ਬਾਕੀ ਬੱਚਾ ਪਾਰਟੀ ਨਹਾ ਕੇ ਆਊਗੀ। ਉਹ ਸਭ ਤੋਂ ਵੱਡਾ ਬੱਚਾ ਹਜੇ ਬੁਰਸ਼ ਕਰਦਾ ਪਿਆ। ਦੇਗੇ 'ਚ ਪਾਣੀ ਸੁੱਕ ਗਿਆ ਤੇ ਹੁਣ ਆਂਟੀ ਸਭ ਤੋਂ ਪਹਿਲਾਂ ਪਾਊਗੀ ਇਹਦੇ 'ਚ ਆਇਲ, ਰਿਫਾਈਨਡ ਆਇਲ।
ਪਾ ਦੋ।
ਹਾਂ, ਪਾ ਦੋ ਪਾ ਦੋ। ਫਰਿੱਜ 'ਚ ਰੱਖ ਕੇ ਰਿਫਾਈਨਡ ਆਇਲ ਵੀ ਜੰਮਿਆ ਪਿਆ।
ਕਿੰਨਾ ਕੁ ਪਾਵਾਂ?
ਪਾ ਦੋ ਪਾ ਦੋ, ਕਿਉਂਕਿ ਤੜਕਾ ਵਧੀਆ ਭੁੱਜ ਜੂਗਾ ਨਾ।
ਸਾਰਾ?
ਹਾਂ ਹਾਂ ਆਇਲ ਆਪਣਾ ਗਰਮ ਹੈਗਾ ਤੇ ਹੁਣ ਇਹਦੇ 'ਚ ਆਪਾਂ ਸਿੱਟਾਂਗੇ ਜੀਰਾ। ਪਾ ਦੋ, ਪੂਰਾ ਹੀ ਪਾ ਦੋ। ਤੇ ਜੀਰੇ ਨੂੰ ਹਲਕਾ ਜਿਹਾ ਭੁੰਨ ਕੇ ਤੇ ਹੁਣ ਆਪਾਂ ਨਾਲ ਹੀ ਇਹਦੇ ਪਿਆਜ਼ ਚੱਕ ਲਿਓ ਆਂਟੀ। ਜੀਰਾ ਭੁੱਜ ਗਿਆ ਤੇ ਨਾਲ ਹੀ ਆਪਾਂ ਹੁਣ ਇਹਦੇ 'ਚ ਪਾਵਾਂਗੇ ਪਿਆਜ਼। ਪਾ ਦੋ। ਤੇ ਹੁਣ ਆਪਾਂ ਪਿਆਜ਼ ਨੂੰ ਹਲਕਾ ਜਿਹਾ ਲਾਈਟ ਬਰਾਊਨ ਕਰਾਂਗੇ, ਫਿਰ ਇਹਦੇ 'ਚ ਪਾਵਾਂਗੇ ਜਿੰਜਰ ਗਾਰਲਿਕ ਪੇਸਟ, ਹਰੀ ਮਿਰਚ ਦਾ ਪੇਸਟ ਤੇ ਐਂਡ ਤੇ ਪਾਵਾਂਗੇ ਆਪਾਂ ਟਮਾਟਰ। ਪਿਆਜ਼ ਆਪਣਾ ਲਾਈਟ ਬਰਾਊਨ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ginger garlic green chilli paste ਤੇ ਫਿਰ ਐਂਡ ਤੇ ਆਪਾਂ ਥੋੜਾ ਜਿਹਾ ਟਮਾਟਰ ਪਾਵਾਂਗੇ। ਆਂਟੀ ਦਕਸ਼ ਉਹ ਲੈ ਕੇ ਆ ਜਿੰਜਰ ਗਾਰਲਿਕ ਪੇਸਟ, ਹਰੀ ਮਿਰਚ।
ਉਹ ਲਈ ਜਾ ਕੇ ਰਾਜ ਰਾਜ ਹਰੀ ਮਿਰਚ ਫੜਾ।
ਹਾਂ,
ਹਾਂ।
ਤੇ ਹੁਣ ਆਪਾਂ ਇਹਦੇ 'ਚ ਪਾ ਦਾਂਗੇ। ਲਓ ਆਂਟੀ, ਤੇ ਪਾ ਕੇ ਇਹਨੂੰ ਦਸ ਪੰਜ ਕੁ ਮਿੰਟ ਆਪਾਂ ਭੁੰਨਾਂਗੇ, ਫਿਰ ਬਾਅਦ ਵਿੱਚ ਆਪਾਂ ਇਹਦੇ 'ਚ ਟਮਾਟਰ ਪਾਵਾਂਗੇ। ਜਿੰਜਰ ਗਾਰਲਿਕ ਹਰੀ ਮਿਰਚ ਆਪਣੀ ਭੁੱਜ ਗਈ ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਟਮਾਟਰ ਪਿਊਰੀ। ਪਾ ਦਿਓ ਆਂਟੀ। ਤੇ ਇਹਨੂੰ ਪੰਜ ਕੁ ਮਿੰਟ ਭੁੰਨ ਕੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ, ਮਿਰਚ, ਹਲਦੀ ਤੇ ਐਂਡ ਤੇ ਪਾਵਾਂਗੇ ਆਪਾਂ ਮਸਾਲਾ। ਤੇ ਇੱਕ ਬੀਬੀ ਹੋਰ ਆਉਂਦੀ ਹੋਈ, ਦੂਸਰੀ ਮਾਸੀ ਸਾਡੀ, ਇਹ ਲੈ ਕੇ ਆਈ ਆ ਪਾਥੀਆਂ, ਟੈਚਕ ਟੈਚਕ ਕਰਦੀ।
ਬਸ ਤੂੰ ਬੋਰੀ, ਇਹਦੀ ਬੋਰੀ ਦਿਖਾ।
ਹਾਂ, ਤੇ ਇਹਨੂੰ ਮਿਕਸ ਕਰ ਲਾਂਗੇ ਆਪਾਂ ਹੁਣ। ਤੇ ਫਿਰ ਹੁਣ ਇਹਦੇ ਵਿੱਚ ਪੰਜ ਮਿੰਟ ਭੁੰਨਣੇ ਤੋਂ ਬਾਅਦ ਆਪਾਂ ਇਹਦੇ 'ਚ ਪਾਵਾਂਗੇ ਲੂਣ, ਮਿਰਚ, ਹਲਦੀ।
ਆਹ
ਟਮਾਟਰ ਪਿਊਰੀ ਭਿੱਜ ਗਈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ ਮਿਰਚ। ਆਹ ਡੱਬੀ ਦੇ ਹਿਸਾਬ ਨਾਲ ਪਹਿਲਾਂ ਆਪਾਂ ਇੰਨਾ ਲੂਣ ਪਾਵਾਂਗੇ।
ਆ ਵੀਰੇ, ਥੋੜਾ ਜਿਹਾ ਹੋਰ ਪਾ ਦਿੰਦੀ।
ਹਾਂ, ਬਾਅਦ ਚ ਪਾਉਂਦੇ ਹਾਂ। ਤੇ ਹੁਣ ਇੱਕ ਹੀ ਹਲਦੀ ਦਾ ਲਿਆਓ ਇਹ।
ਨਾਲ ਉਧਰ ਕੰਮ ਕਰਦੇ ਹੋਏ ਤੇ ਅਸੀਂ ਸੇਵਾ ਦਾ ਕੰਮ ਕਰਦੇ ਹੋਏ, ਇੱਧਰ ਸਾਨੂੰ ਰੈਸਪੀ ਦੱਸਣ ਲਈ ਖੜੇ ਨੇ, ਉਧਰ ਉਹ ਪਾਉਣ ਲਈ ਖੜੇ ਆ, ਮੈਂ ਮਿਕਸ ਕਰਨ ਲਈ ਖੜੀ ਹਾਂ।
ਸਬਜ਼ੀ ਦੀ ਬਣੀ।
ਹੋਰ ਫਿਰ ਕਿੱਦਾਂ,
ਵਧੀਆ, ਪੂਰੇ ਗੁੱਡ।
ਕੀ ਹਾਲ ਚਾਲ ਨੇ? ਵਧੀਆ ਵਧੀਆ ਹੋਣੇ ਚਾਹੀਦੇ। ਤੇ ਹੁਣ ਆਪਾਂ ਪਾਵਾਂਗੇ ਇੰਨੀ ਹੋਈ ਹਲਦੀ ਤੇ ਆਂਟੀ ਉਹ ਗਰਮ ਮਸਾਲਾ ਪਾਇਆ ਪਿਆ, ਇਹਨੂੰ ਮਿਕਸ ਕਰਾਂਗੇ
ਠੀਕ ਆ।
ਤੇ ਗਰਮ ਮਸਾਲਾ ਥੋੜਾ ਜਿਹਾ ਘੱਟ ਪਾਵਾਂਗੇ ਤੇ ਇੰਨੀ ਆਪਾਂ ਅੱਧੇ ਤੋਂ ਘੱਟ ਮਿਰਚ ਲਿਆਇਓ ਲਾਲ, ਤੇ ਇਹਨੂੰ ਮਿਕਸ ਕਰਾਂਗੇ। ਲੂਣ ਮਿਰਚ ਹਲਦੀ ਆਪਾਂ ਪਾਤੀ ਤੇ ਇਦਾਂ ਦਾ ਕੁਝ ਬਣਿਆ ਆ। ਤੇ ਜਦੋਂ ਇਹਨੇ ਤੇਲ ਛੱਡਤਾ ਫਿਰ ਆਪਾਂ ਇਹਦੇ ਵਿੱਚ ਸਬਜ਼ੀ ਮਿਕਸ ਕਰਾਂਗੇ। ਤੇ ਹੁਣ ਇਹਦੇ ਵਿੱਚ ਨਾਲ ਹੀ ਆਪਾਂ ਤੜਕੇ ਭੁੱਜਦੇ ਤੇ ਕਸਤੂਰੀ ਮੇਥੀ ਪਾ ਦਾਂਗੇ ਤੇ ਇੱਕ ਮੁੱਠੀ ਭਰ ਕੇ ਆਪਾਂ ਇਹਦੇ ਵਿੱਚ ਕਸਤੂਰੀ ਮੇਥੀ ਸਿੱਟਾਂਗੇ। ਕਸਤੂਰੀ ਮੇਥੀ ਨਾਲ ਟੇਸਟ ਇਹਦਾ ਹੋਰ ਵੀ ਵਧੀਆ ਬਣਦਾ, ਸਮੈਲ ਬਹੁਤ ਵਧੀਆ ਆਉਂਦੀ ਆ। ਹਾਂ, ਤੇ ਤੜਕੇ ਨੇ ਆਪਣੇ ਨੇ ਘਿਓ ਸਾਈਡਾਂ ਤੇ ਛੱਡਣਾ ਬੰਦ ਸਟਾਰਟ ਕਰਤਾ ਤੇ ਹੁਣ ਆਪਾਂ ਇਹ 'ਚ ਸਬਜ਼ੀ ਮਿਕਸ ਕਰਾਂਗੇ। ਆਂਟੀ ਚੱਕ ਲਿਆ ਟੋਕਰਾ ਜਰਾ। ਤੜਕਾ ਭੁੱਜ ਕੇ ਆਪਣਾ ਬਹੁਤ ਵਧੀਆ ਬਣਿਆ ਆ। ਆਂਟੀ ਦੇਖ ਹਨਾ, ਸਮੈਲ ਕਿੰਨੀ ਸੋਹਣੀ ਆਉਂਦੀ ਆ।
ਬਾਸਨਾ ਆਉਂਦੀ ਹੈ ਨਾ। ਮਾੜਾ ਪਾਣੀ ਹੋਰ ਪਾ ਲੈਣਾ, ਖੁੱਲੇ ਹੋਣਾ।
ਹਾਂ ਹਾਂ, ਆਪਾਂ ਇਹਨੂੰ ਸਬਜ਼ੀ ਨੂੰ ਮਤਲਬ ਪੂਰੀ ਸੁੱਕੀ ਨਹੀਂ ਬਣਾਉਂਦੇ, ਆਪਾਂ ਥੋੜੀ ਜੀ ਰਸਮਿਸੀ ਜੀ ਬਣਾਵਾਂਗੇ, ਜਿਵੇਂ ਵਿੱਚ ਥੋੜੀ ਜਿਹੀ ਗ੍ਰੇਵੀ ਹੁੰਦੀ ਆ ਤੇ ਉੱਦਾਂ ਦੀ ਬਣਾਵਾਂਗੇ।
ਲੈ ਲਿਆ ਟੋਕਰਾ।
ਤੇ ਇਹਦੇ 'ਚ ਹੁਣ ਸਬਜ਼ੀ ਪਾ ਦਾਂਗੇ ਆਪਾਂ ਸਾਰੀ, ਇਹਦੇ 'ਚ ਮਿਕਸ ਕਰ ਦਾਂਗੇ ਸਾਰੀ, ਝਾੜ ਦੋ ਸਾਰਾ ਮਟਰ ਮੁਟਰ ਜੇ। ਠੀਕ ਆ, ਸਬਜ਼ੀ ਮਿਕਸ ਕਰਤੀ ਤੇ ਕੰਮ ਤੋਂ ਬਚਦੇ ਹੋਏ ਲੈ ਕੇ ਥੈਲਾ ਘਰ ਨੂੰ ਚੱਲੇ। ਤੇ ਸਬਜ਼ੀ ਆਪਣੀ ਮਿਕਸ ਹੋ ਗਈ ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਪਾਣੀ। ਆਂਟੀ ਪਾ ਦਿਓ ਪਾਣੀ, ਕਿਉਂਕਿ ਆਪਾਂ ਇਹ ਸਬਜ਼ੀ ਬਣਾਉਣੀ ਹੈ ਥੋੜੀ ਜਿਹੀ ਰਸ ਮਿੱਸੀ। ਹਾਂ, ਪਾ ਦਿਓ ਪਾ ਦਿਓ। ਤੇ ਹੁਣ ਇਹਨੂੰ ਆਪਾਂ ਮਿਕਸ ਕਰਕੇ ਢੱਕ ਕੇ ਰੱਖ ਦਾਂਗੇ, ਬਾਅਦ ਵਿੱਚ ਦਿਖਾਵਾਂਗੇ।
ਚਲੋ ਇੰਨਾ ਠੀਕ ਆ ਹਨਾ, ਇੰਨਾ ਪਾਣੀ ਬਹੁਤ ਆ।
ਹਾਂ, ਮਿਕਸ ਕਰਤੀ ਸਬਜ਼ੀ ਤੇ ਇੱਧਰ ਆ ਬੰਦਾ ਸਾਡਾ ਇਹ ਬੇਰ ਲੈ ਕੇ ਆਇਆ ਸਾਡੇ ਵਾਸਤੇ।
ਸਾਡੀਆਂ ਬੇਰੀਆਂ ਨੂੰ ਬੇਰ ਬਹੁਤ ਲੱਗਦੇ।
ਹਮ ਉਧਰ ਵਾਲੀ ਵੀ ਭਰੀ ਪਈ ਆ ਨਾ, ਦੰਦ ਦਿਖਾਉਂਦੇ ਆ।
ਹੂੰ।
ਆਹ ਬੇਰੀ ਨੂੰ ਬੇਰ ਬਹੁਤ ਵਧੀਆ ਲੱਗੇ ਹੋਏ ਆ, I think so video 'ਚ ਦੀਂਦੇ ਹੋਣਗੇ। ਮੋਟੇ ਮੋਟੇ ਬੇਰ ਲੱਗੇ ਆ ਇਹਨੂੰ ਇਸ ਵਾਰੀ। ਜਦੋਂ ਅਸੀਂ ਆਪਾਂ ਹਰੇਕ ਵਾਰੀ ਆਉਂਦੇ ਹਾਂ ਅਸੀਂ ਉਦੋਂ ਬੇਰ ਨਹੀਂ ਹੁੰਦੇ, ਪਹਿਲੀ ਵਾਰੀ ਹੋਏ ਇੰਨੇ ਬੇਰ ਨਾ ਮੇਰੇ ਵਿਆਹ ਤੋਂ ਬਾਅਦ।
ਤੇ ਵਿਆਹ ਤੋਂ ਬਾਅਦ, ਤੇਰੇ ਵਿਆਹ ਤੋਂ ਨਹੀਂ।
ਹੂੰ ਸੱਤ ਸੱਤ ਕੁ ਸਾਲਾਂ ਬਾਅਦ ਇਹਨੂੰ ਬੇਰ ਲੱਗੇ ਨੇ, ਨਹੀਂ ਤਾਂ ਇਹਨੂੰ ਮਸਾਂ ਹੀ ਕੱਚੇ ਜਿਹੇ ਬੇਰ ਲੱਗਦੇ ਹੁੰਦੇ ਆ।
ਓਏ ਤੋਤੇ ਵੀ ਦਿਖਾ ਦੇ।
ਸਾਡੇ ਜਾਨਵਰ ਬੇਰ ਨਹੀਂ ਖਾਂਦੇ।
ਜਾਨਵਰ ਬੇਰ ਖਾਂਦੇ ਆ, ਵਿੱਚ ਹੀ ਚਿੜੀਆਂ ਨੇ। ਤੇ ਇੱਕ ਬੰਦਾ ਕੰਮ ਤੋਂ ਬਚ ਕੇ ਭੱਜਦਾ ਹੋਇਆ ਵਾਪਸ ਗੇੜਾ ਮਾਰੂ ਬੰਦਾ। ਆ ਸਾਡਾ ਸਾਊ ਬੰਦਾ ਸਾਡੇ ਨਾਲ ਹੈਲਪ ਕਰਾਊ। ਕਿੱਧਰ ਨੂੰ ਮੂੰਹ ਚੱਕਿਆ?
ਹਾਂ, ਹੋ ਸੀ ਤੋਤਾ ਬੈਠਾ। ਹਾਂ, ਬੁਲਬੁਲ ਪਤਾ ਨਹੀਂ, ਉਹ ਚਿੜੀ ਹੋਈ ਆ।
ਇੱਕ ਉਹ ਕੀ ਆ, ਬੁਲਬੁਲ ਕੀ ਆ? ਹਾਂ,
ਹੂੰ ਤੇ ਕੱਪੜੇ ਅਸੀਂ ਧੋਤੇ ਕਿਉਂਕਿ ਇੱਧਰ ਲਾਈਟ ਦੀ ਬਹੁਤ ਪ੍ਰੋਬਲਮ ਆ। ਸਾਨੂੰ ਪਹਿਲਾਂ ਹੀ ਗੁਰਦੁਆਰੇ ਅਲੌਸਮੈਂਟ ਕਰਵਾਤੀ ਸੀ ਕਿ ਨੌ ਤੋਂ, ਹਾਂ ਸਹੀ ਨੌ ਵਜੇ ਲਾਈਟ ਮੁੜ ਜਾਣੀ ਆ, ਪੰਜ ਵਜੇ ਲਾਈਟ ਵਾਪਸ ਆਊਗੀ।
ਸਹੀ ਨੌ ਵਜੇ ਲਾਈਟ ਮੁੜ ਜਾਣੀ। ਪਾਣੀ ਦੇਖੀ।
ਤੇ ਇੱਕ ਬੰਦਾ ਹੋਰ ਆਉਂਦਾ ਹੋਇਆ ਜੋ ਕਿ ਵਿਆਹ ਤੋਂ ਆਇਆ ਸੀਗਾ ਤੇ ਹੁਣ ਅੱਜ ਸਿੱਖ ਆ, ਹਨਾ। ਟੌਰ ਟੂਰ ਕੱਢ ਕੇ ਚਿੱਟਾ ਕੁੜਤਾ ਪਜਾਮਾ ਪਾ ਕੇ ਗਿਆ ਸੀ ਤੇ ਆਉਂਦੇ ਹੋਏ ਨੇ ਮੋਟਰਸਾਈਕਲ ਤੇ ਹਵਾ ਲਵਾ ਲਈ। ਤੇ ਸਬਜ਼ੀ ਮਿਕਸ ਕਰਕੇ ਆਪਾਂ ਢੱਕਤੀ, ਐਂਡ ਤੇ ਜਦੋਂ ਬਣ ਗਈ ਸਬਜ਼ੀ ਫਿਰ ਆਪਾਂ ਹਰਾ ਧਨੀਆ ਕੱਟ ਕੇ ਪਾਵਾਂਗੇ। ਤੇ ਮੰਮੀ ਸਾਸੂ ਮਾਤਾ ਨੇ ਮੇਰੀ ਨੇ ਚਾਹ ਬਣਾਤੀ ਸਾਡੇ ਲਈ ਤੇ ਹੁਣ ਆਪਾਂ ਚੀ ਪੀਵਾਂਗੇ ਚਾय।
ਤੇ ਹੁਣ ਮੈਂ
ਚਾਹ ਨਾਲ ਪੋਹਾ ਖਾਏਂਗੇ?
ਹੁਣ ਨਾਲ ਮੈਂ ਗੋ- ਨੋ
ਨਹੀਂ ਖਾਏਂਗੇ ਕਿਉਂਕਿ ਹੈਵੀ ਹੋ ਜਾਤਾ ਹੈ। ਲਓ ਚਾਹ ਚੱਕੋ ਫਿਰ ਹੁਣ।
ਮੈਂ ਗੋਹਾ ਸੁੱਟਿਆ ਵਾ, ਪਾਣੀ ਪਿਆਇਆ ਵਾ, ਪਸ਼ੂਆਂ ਨੂੰ ਆਟਾ ਗੁੰਨ ਕੇ ਲਿਆਵਾਂ, ਠੀਕ ਆ?
ਓਕੇ, ਤੇ ਮੈਂ ਹੁਣ ਸਬਜ਼ੀ ਦਾ ਧਿਆਨ ਰੱਖਾ ਹੈ, ਤੁਹਾਡੇ ਕਹਿਣ ਦਾ ਮਤਲਬ ਜਾਣੀ ਨੂੰਹ ਤੋਂ ਸਾਰਾ ਕੰਮ ਕਰਾਉਣਾ, ਖੁਦ ਨਾ ਕੁਛ ਕਰਿਓ।
ਹਾਂ ਹਾਂ ਤੂੰ ਹਾਂ ਤੂੰ ਸਬਜ਼ੀ ਦਾ ਧਿਆਨ ਰੱਖੀ।
ਠੀਕ ਆ,
ਰੱਖ ਲਈ, ਐ ਨਾ ਹੋਵੇ ਥੱਲੇ ਲੱਗ ਜੇ।
ਰੱਖੂੰਗੀ।
ਹਾਂ,
ਮੈਂ ਸੈਫ ਆ ਅਮਰੀਕਾ ਦੇ ਵਿੱਚ ਆਏ ਨਾ ਕਹਿ,
ਉਹ ਤਾਂ ਮੈਂ
ਐਡਾ ਵੱਡਾ ਸੈਫ ਤੁਹਾਡਾ ਸੱਤ ਸਮੁੰਦਰੋਂ ਪਾਰ ਆਇਆ। ਉਧਰ ਮਾਤਾ ਸ੍ਰੀ ਆਉਂਦੇ ਹੋਏ, ਮੰਮੀ ਚਾਹ ਪਾਈ ਪਈ ਸੀ ਤੁਹਾਡੀ ਉੱਥੇ ਕੱਪ 'ਚ, ਚਾਹ ਪਾ ਕੇ ਆਈ ਆ ਮੈਂ, ਚਾਹ ਚੱਕ ਲਿਓ।
ਨਹੀਂ, ਉਹ ਮੈਂ ਐਂ ਦੱਸਦੀ ਆ ਵੀ ਇੰਡੀਆ ਵਾਲਾ ਦੇਗਾ ਨੀ ਕੁੜੀ, ਇੰਡੀਆ ਵਾਲਾ ਦੇਗਾ ਥੱਲਾ ਲੱਗਦਾ।
ਹਾਂ ਇਹ ਨਹੀਂ ਵੀ ਇਹ ਭੱਠੀਆਂ ਤੇ ਦੇਗੇ ਇਦਾਂ ਹੀ ਹੁੰਦੇ ਆ। ਕਿਆ ਕਹਿਣਾ ਚਾਹਤੇ ਹੋ?
ਪਤਾ ਲੱਗ ਗਿਆ।
ਕੁਛ ਕਹਿਣਾ ਚਾਹੁੰਦੇ ਹੋ?
ਨਹੀਂ,
ਬੋਲੋ।
ਚਾਹ ਚੱਕ ਲਿਆਉਂਦੇ, ਮੈਂ ਕਿਹਾ ਉੱਥੇ ਕੱਪ 'ਚ ਪਾ ਕੇ ਰੱਖੀ ਸੀ।
ਉੱਥੇ ਫਿਰ ਉਹਨਾਂ ਨੂੰ ਭਾਂਡੇ ਚੱਕਦੀ ਆ।
ਓਕੇ ਹਾਂਜੀ, ਸਬਜ਼ੀ ਬਣ ਕੇ ਸਾਡੀ ਤਿਆਰ ਆ, ਫਾਈਨਲ ਲੁੱਕ ਸਬਜ਼ੀ ਦੀ ਆ ਆ।
ਹੋਰ।
ਤੇ ਹੁਣ ਆਪਾਂ ਪ੍ਰਸ਼ਾਦੇ ਤਿਆਰ ਕਰਾਂਗੇ।
ਸਮੈਲ ਮੈਂ ਕਿਹਾ ਕਿੰਨੀ ਸੋਹਣੀ ਆਉਂਦੀ ਆ।
ਵਧੀਆ ਆ ਰਹੀ ਹੈ ਨਾ? ਦੇਖਿਆ ਫਿਰ ਨੂੰਹ ਦੀ ਸਬਜ਼ੀ ਬਣਾਈ ਤੇ ਆ ਬਣੀ ਆ ਸਬਜ਼ੀ ਆਪਣੀ।
ਮੇਰਾ ਨਾਈ ਮੇਰਾ ਨਾਈ ਨਹੀਂ ਕਰਦੀ।
ਹਾਂ ਤੂੰ ਵੀ ਮਿਹਨਤ ਕੀਤੀ ਆ, ਮਤਲਬ ਕ੍ਰੈਡਿਟ ਤੈਨੂੰ ਵੀ ਦਿੰਨੀ ਆ ਮੈਂ, ਮਤਲਬ ਸੱਸ ਨੂੰਹ ਨੇ ਰਲ ਕੇ ਬਣਾਈ ਆ।
ਮੈਂ
ਤੇ ਉਹ ਵਿਚਾਲੇ ਵਾਲੀ ਸੱਸ ਸਾਡੀ ਬੇਰ ਖਾਣ ਤੇ ਹੀ ਆ ਬਸ, ਉਹਨੂੰ ਕੋਈ ਲੈਣਾ ਦੇਣਾ ਨਹੀਂ, ਬਸ ਐਂ ਟਾਈਮ ਪਾਸ ਟਾਈਮ ਪਾਸ ਕਰਦੀ ਆ।
ਮੇਰੀ ਥੱਲੀ ਆ।
ਤੇਰੀ ਜਠਾਣੀ ਆ, ਮੈਂ ਬੋਲ ਨਹੀਂ ਸਕਦੀ ਨਾ, ਹੋਰ ਮੇਰੇ ਟੰਬੇ ਰਲ ਕੇ ਤਿੰਨੇ ਸੱਸਾਂ ਮਾਰੋ।
ਹਾਂ ਹਾਂ, ਟੰਬੇ ਕਾਹਨੂੰ ਮਾਰਦਾ?
ਲੈ ਗੱਲਾਂ ਮਰਵਾ ਲੈ ਬੇਲੀ ਤੋਂ ਜਿੰਨੀਆਂ ਮਰਜ਼ੀ। ਤਵੀ ਮੱਚ ਗਈ, ਆ ਜਾ। ਸਬਜ਼ੀ ਸਾਡੀ ਬਣ ਕੇ ਤਿਆਰ ਆ ਤੇ ਹੁਣ ਆਪਾਂ ਕਰਦੇ ਆ ਪ੍ਰਸਾਦੇ ਦੀ ਤਿਆਰੀ, ਠੀਕ ਆ? ਤੇ ਵੱਡੀ ਵਿਚਾਲੇ ਵਾਲੀ ਸੱਸ ਸੇਕੂਗੀ ਰੋਟੀਆਂ, ਸਭ ਤੋਂ ਛੋਟੀ ਸੱਸ ਬੇਲੂਗੀ ਤੇ ਇੱਕ ਸੱਸ ਮੇਰੀ ਅੰਦਰ ਸੈਟਿੰਗ ਕਰਦੀ ਆ ਸਾਰੇ ਸਮਾਨ ਦੀ, ਬੇਬੇ ਨੇ ਥਾਲ ਲਵਾਉਣੀ। ਤੇ ਹੁਣ ਆਪਣਾ ਪ੍ਰਸਾਦੇ ਸ਼ੁਰੂ ਕਰਦੇ ਆਪਾਂ।
ਤੂੜੀ ਕਾਹਤੋਂ ਜਾਨੀ ਆ?
ਦੇਖ ਵੱਡੀ ਜਠਾਣੀ ਨੂੰ ਕਿਵੇਂ ਬੋਲਦੀ ਆ।
ਮੰਨਦੀ ਆ।
ਆਈ ਆ ਚੱਲਦੀ ਰਹਿੰਦੀ ਆ।
ਬਸ ਇੱਜ਼ਤ ਬਾਹਲੀ ਕਰਦੇ ਆ ਇੱਕ ਦੂਜੇ ਦੀ। ਪ੍ਰਸਾਦੇ ਬਣ ਰਹੇ ਆ, ਮੰਮੀ ਨੇ ਲਵਾਤਾ ਥਾਲ
ਉਹ ਪਤਾ ਕਿ ਮੈਂ ਬਲੌਗ ਚ ਐਂ ਬੋਲੀ ਸੀ।
ਤੇ ਇੱਧਰ ਪ੍ਰਸਾਦੇ ਸੰਗਤ ਖਾ ਰਹੀ ਆ। ਛੋਟੀ ਛੋਟੀ ਸੰਗਤ ਆ ਜੇ, ਵੱਡੀ ਸੰਗਤ ਆ ਜੇ ਆਊਗੀ ਹੌਲੀ ਹੌਲੀ। ਕੀ ਕਹਿੰਦੇ ਸੀ? ਸਬਜ਼ੀ ਕਿਵੇਂ ਬਣੀ ਆ? ਵਧੀਆ ਬਣੀ ਆ ਨਾ? ਸਬਜ਼ੀ ਕਿਵੇਂ ਬਣੀ ਆ? ਗ੍ਰੀਨ ਸੀ ਟੀ-ਸ਼ਰਟ ਸ਼ਰਟ। ਸਬਜ਼ੀ ਕਿਵੇਂ ਬਣੀ ਆ? ਵਧੀਆ ਬਣੀ ਆ। ਛੋਟੇ ਦਿਓਰ ਨੂੰ ਪੁੱਛ ਲਈਏ। ਦੇਵਰ ਜੀ, ਸਬਜ਼ੀ ਕੈਸੀ ਬਣੀ ਹੈ? ਸਵਾਦ ਬਣੀ ਹੈ? ਕਿੱਦਾਂ ਬਣੀ ਆ?
ਵਧੀਆ।
ਲਾ ਗਾਂ ਬੜੀ ਸੁਨੱਖੀ ਆ। ਚਾਚਾ, ਕੀ ਹਾਲ ਚਾਲ ਨੇ? ਪਾਵਾਂ ਰੋਟੀ? ਕਿੱਦਾਂ ਬਣੀ ਆ ਸਬਜ਼ੀ?
ਪੂਰੀ ਗੁੱਡ, ਪੂਰੀ ਵਧੀਆ।
ਬੜੀ ਵਧੀਆ ਬਣੀ ਆ। सब्जी कैसी बनी है?
ਪੂਰੀ ਵਧੀਆ।
अच्छी बनी है। Hello, excuse me my little brother,
ਹੂੰ।
सब्जी you like it?
ਵਧੀਆ ਵਧੀਆ।
ਹੈਲੋ ਚੜੇਲ ਜੀ, ਸਬਜ਼ੀ ਕੈਸੀ ਹੈ?
ਟੂ ਮੱਚ ਵਧੀਆ।
ਹਨਾ, ਵਧੀਆ ਨਾ ਬਣੀ ਆ? ਪ੍ਰਸਾਦੇ ਦੀ ਬਾਰੀ ਵਾਲੀ ਸਬਜ਼ੀ ਤਾਂ ਪੂਰੀ ਵਧੀਆ ਬਣਦੀ ਆ। ਮੰਮੀ, ਕਿਵੇਂ ਬਣੀ ਆ? ਵਧੀਆ ਬਣੀ ਨਾ? ਤੇ ਪ੍ਰਸਾਦਾ ਬਣਾ ਕੇ ਆਪਾਂ ਭੇਜ ਦਿੱਤਾ ਨਾਨਕਸਰ ਤੇ ਆਪਾਂ ਆਪਣਾ ਖਾ ਲਿਆ।
ਹਾਂਜੀ। ਹਾਂਜੀ।
ਤੇ ਹੁਣ ਆਪਾਂ ਚੱਕਣੇ ਨੇ ਜਿਹੜੇ ਗੇਟਾਂ ਮੂਹਰੇ ਭਾਂਡੇ ਸੱਜੇ ਆ। ਠੀਕ ਹੈ, ਤੇ ਇੱਥੇ ਹੀ ਅੱਜ ਅਸੀਂ ਬਲੌਗ the and ਕਰਦੇ ਹਾਂ। ਕੱਲ੍ਹ ਨੂੰ ਅਸੀਂ ਪਾਵਾਂਗੇ ਨਵਾਂ ਬਲੌਗ। ਤੇ ਜੇ ਤੁਹਾਨੂੰ ਵੀਡੀਓ ਸਾਡੀ ਵਧੀਆ ਲੱਗਦੀ ਆ, ਇਹਨੂੰ ਲਾਈਕ, ਸ਼ੇਅਰ ਐਂਡ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਬਾਓ।
ਠੀਕ ਆ, ਬਾਏ ਕਰੋ ਸਾਰੇ,
ਬਾਏ।
ਬਾਏ ਕਰੋ, bye bye, bye bye mummy, bye ਕਰੋ। ਆ ਮੇਰਾ ਬਾਏ ਆ।